Snow Music Studio. Snow Music Studio.
ਇੱਕ ਵੱਡਾ ਜਥਾ ਇੱਥੋਂ ਅ, ਪਿੰਡ ਭਬਾਤ ਤੋਂ ਜਾ ਰਿਹਾ ਅ, ਦਿੱਲੀ ਇਹ ਲੰਗਰ ਲੈ ਕੇ, ਅ, ਜ਼ਰੂਰੀ ਵਸਤਾਂ ਜਿੱਦਾਂ ਕੰਬਲ ਵਗੈਰਾ ਆਪਾਂ ਗੱਲ ਕਰਦੇ ਹਾਂ ਜੀ। ਅ, ਕਿੱਥੇ ਚੱਲੇ ਤੁਸੀਂ?
ਅੱਜ ਅਸੀਂ ਪਿੰਡ ਭਬਾਤ ਵੱਲੋਂ ਦਿੱਲੀ ਜਿਹੜੇ ਸਾਡੇ ਕਿਸਾਨ ਵੀਰ ਤਕਰੀਬਨ ਦੋ ਮਹੀਨੇ ਤੋਂ ਦਿੱਲੀ ਬੈਠੇ ਆ, ਮੋਦੀ ਜੀ ਮਕਾਨ ਦੇ ਰਹੇ ਆ, ਤੇ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਅਸੀਂ ਕੁਛ ਉਹਨਾਂ ਦੀ ਮਦਦ ਵਾਸਤੇ ਜੋ ਵੀ ਸਾਡੇ ਕੋਲ ਪਿੰਡ ਵੱਲੋਂ ਸਰਿਆ ਅਸੀਂ ਤਰਪਾਲਾਂ, ਕੁਛ ਕੰਬਲ, ਕੁਛ ਹੋਰ ਸਮਾਨ, ਜ਼ਰੂਰੀ ਵਸਤਾਂ, ਰਾਸ਼ਨ ਵਗੈਰਾ ਅਸੀਂ ਲੈ ਕੇ ਅੱਜ ਇੱਥੋਂ ਦਿੱਲੀ ਜਾ ਰਹੇ ਹਾਂ ਤੇ ਆਪਣੇ ਵੀਰਾਂ ਦਾ ਹੌਸਲਾ ਵਧਾਉਣ ਵਾਸਤੇ।
ਇਹ ਆਪਾਂ ਜੇ ਗੱਲ ਕਰੀਏ ਮੋਦੀ ਸਰਕਾਰ ਦੀ, ਮੋਦੀ ਸਰਕਾਰ ਬਾਰ-ਬਾਰ ਗੱਲ ਕਰ ਰਹੀ ਹੈ, ਮੁੱਕ ਰਹੀ ਹੈ, ਗੱਲ ਕਰ ਰਹੀ ਹੈ, ਮੁੱਕ ਰਹੀ ਹੈ, ਕੀ ਉੱਥੇ ਕਿਸਾਨਾਂ ਦੇ ਹੌਸਲੇ ਕੁਝ ਘੱਟ ਤੇ ਨਹੀਂ ਲੱਗ ਰਹੇ ਕੁਝ?
ਨਹੀਂ, ਕਿਸਾਨਾਂ ਦਾ ਹੌਸਲਾ ਨਹੀਂ ਡਿੱਗਦਾ। ਕਿਸਾਨ ਤਾਂ ਆਪਣਾ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਪਹਿਲਾਂ ਬੈਠੇ ਆ ਉੱਥੇ। ਜੇ ਜ਼ਰੂਰਤ ਪਈ ਤਾਂ ਸਾਲ ਦੋ ਸਾਲ ਵੀ ਬੈਠਣਾ ਪਿਆ ਤਾਂ ਬੈਠਾਂਗੇ ਉੱਥੇ, ਤੇ ਪਿੱਛੋਂ ਬੈਕਅਪ ਪੂਰਾ ਰਹੇਗਾ ਕਿਸਾਨ ਵੀਰਾਂ ਨੂੰ। ਤੇ ਅਸੀਂ ਸਾਰਾ ਪਿੰਡ ਤੇ ਹੋਰ ਸਾਰਾ ਪੰਜਾਬ, ਹਰਿਆਣਾ, ਆਪਣਾ ਯੂਪੀ ਸਾਰਾ ਨਾਲ ਖੜਿਆ, ਤੇ ਜਦੋਂ ਤੱਕ ਇਹ ਬਿੱਲ ਵਾਪਸ ਨਹੀਂ ਹੁੰਦੇ ਸਾਡਾ ਵਾਪਸ ਨਹੀਂ ਆਉਣਾ ਜੀ।
ਆਪਾਂ ਜੇ ਗੱਲ ਕਰਦੇ ਹਾਂ ਕਿ ਜਿੱਦਾਂ ਟਰੈਕਟਰ ਰੈਲੀ ਦਾ ਇੱਕ ਅਨਾਉਂਸ ਹੋਈ ਕਿ ਟਰੈਕਟਰ ਰੈਲੀ ਕੱਢੀ ਜਾਊਗੀ, ਕੀ ਆਪਣੇ ਇੱਥੋਂ ਪਿੰਡਾਂ 'ਚੋਂ ਟਰੈਕਟਰ ਜਾ ਰਹੇ ਉੱਧਰ?
ਹਾਂਜੀ ਹਾਂ, ਸਾਰੇ ਟਰੈਕਟਰ ਜਾ ਰਹੇ। ਕੱਲ੍ਹ ਵੀ ਮੈਂ ਆ ਰਿਹਾ ਸੀ ਉੱਧਰੋਂ ਅੰਬਾਲੇ ਵਾਲੀ ਸਾਈਡ ਤੋਂ, ਆਪਣੇ ਵੀਹ ਟਰਾਲੀਆਂ ਲੈ ਕੇ ਟਰੈਕਟਰ ਜਾ ਕੇ ਮੈਂ ਹੈਰਾਨ ਰਹਿ ਗਿਆ ਰਸਤੇ 'ਚ ਇੱਕ ਸਕਾਰਪੀਓ ਵਾਲਾ ਵਿਚਾਰਾ ਟਰਾਲੀ ਨੂੰ ਪਾ ਕੇ ਟੋਟੇ ਲਈ ਜਾ ਰਿਹਾ ਦੱਬੀ। ਉਹ ਪੰਜਾਬੀਆਂ ਦੇ ਹੌਸਲੇ ਬੁਲੰਦ ਹੈ। ਪੰਜਾਬੀ ਇਹਨਾਂ ਤੋਂ ਡਰਦੇ ਨਹੀਂ, ਨਾ ਪੰਜਾਬ ਕਦੇ ਡਰਿਆ ਨਾ ਹੀ। ਬਸ ਗੱਲ ਸਾਡੀ ਇਹ ਹੈ ਵੀ ਸਾਡੇ ਜਦੋਂ ਤੱਕ ਕਾਨੂੰਨ ਨਹੀਂ ਇਹ ਰੱਦ ਕਰਦੇ, ਉਦੋਂ ਤੱਕ ਅਸੀਂ ਦਿੱਲੀ ਡਟੇ ਹੋਏ ਹਾਂ ਸਾਡੇ ਪੰਜਾਬੀ। ਅਸੀਂ ਉਹਨਾਂ ਦਾ ਪੂਰਾ ਸਹਿਯੋਗ ਹੈ ਨਾਲ, ਕਿਉਂਕਿ ਅੱਜ ਵੀ ਅਸੀਂ ਸਮਾਨ ਲੈ ਕੇ ਸਾਰਾ ਇੱਥੋਂ, ਕਿਉਂਕਿ ਇਹ ਸਾਡੇ ਪੰਜਾਬੀ ਕੋਈ ਮੰਗਦੇ ਨਹੀਂ, ਇਹ ਸਾਡਾ ਆਪਣਾ ਫਰਜ਼ ਬਣਦਾ ਪੰਜਾਬੀਆਂ ਦਾ ਕਿ ਸਾਡੇ ਜਿਹੜੇ ਉੱਥੇ ਭਰਾ ਬੈਠੇ ਹਨ ਤੋਂ ਪਿੱਛੇ ਅਸੀਂ ਸਾਰੇ ਉਹਨਾਂ ਦਾ ਨਾਲ ਸਮਰਥਨ ਕਰੀਏ। ਅੱਜ ਵੀ ਅਸੀਂ ਗਾਜੀਪੁਰ ਬਾਰਡਰ ਤੇ ਜਾ ਕੇ ਆਪਣੇ, ਕਿਉਂਕਿ ਅੱਜ ਸਾਡਾ ਸਾਰਾ ਸਮਾਜ ਇਕੱਠਾ ਆ, ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ, ਚਾਹੇ ਸਾਡੇ ਰਾਜਸਥਾਨੀ ਆ, ਚਾਹੇ ਹਿਮਾਚਲ ਵਾਲੇ ਆ, ਚਾਹੇ ਹਰਿਆਣੇ ਵਾਲੇ, ਚਾਹੇ ਯੂਪੀ ਵਾਲੇ, ਅਸਾਮ ਵਾਲੇ, ਸਾਰੇ ਅਸੀਂ ਇਕੱਠੇ ਆ। ਅੱਜ ਅਸੀਂ ਉੱਥੇ ਸਮਾਨ ਲੈ ਕੇ ਜਾ ਰਹੇ, ਤਰਪਾਲਾਂ ਵਗੈਰਾ, ਕਿਉਂਕਿ ਹੁਣ ਮੀਂਹ ਪੈ ਗਿਆ ਸੀ ਥੋੜ੍ਹਾ, ਠੰਡ ਕਰਕੇ ਇਹਨਾਂ ਚੀਜ਼ਾਂ ਦੀ ਲੋੜ ਹੈ। ਸੋ ਅੱਜ ਸਾਡਾ ਸਾਰਾ ਯੂਥ, ਨੌਜਵਾਨ ਵਰਗ ਤੇ ਸਾਰਾ ਪੰਜਾਬ ਦੇ ਸਾਡੇ ਚਾਹੇ ਬਜ਼ੁਰਗ ਆ, ਪੂਰੇ ਹੌਸਲੇ ਨਾਲ ਇੰਨੀ ਠੰਡ 'ਚ ਚੱਲ ਲੱਗੇ ਹੋਏ ਆ। ਅਸੀਂ ਕਿਸੇ ਤੋਂ ਨਹੀਂ ਡਰਦੇ, ਕਿਉਂਕਿ ਅਸੀਂ ਆਪਣੇ ਹੱਕ ਲੈਣਾ, ਹੱਕ ਲੈਣਾ ਸਾਡਾ ਡੈਮੋਕ੍ਰੇਸੀ ਹੱਕ ਵੀ ਹੈ, ਕਿਉਂਕਿ ਅਸੀਂ ਆਪਣੇ ਹੱਕ ਮੰਗਣ ਜਾ ਰਹੇ, ਅਸੀਂ ਕੋਈ ਕਿਸੇ ਤੋਂ ਭੀਖ ਨਹੀਂ ਮੰਗ ਰਹੇ, ਹੱਕ ਲੈਣਾ ਸਾਡੇ ਵਾਸਤੇ।
ਇਹ ਟਰੈਕਟਰ ਰੈਲੀ ਮੇਰੇ ਖਿਆਲ ਨਾਲ ਅੱਜ ਵੀ ਉੱਥੇ ਸਰ ਅਨਾਉਂਸ ਹੋਈ ਹੋਈ ਹੈ ਸਿੰਘੂ ਬਾਰਡਰ ਤੇ ਨਾ।
ਹਾਂਜੀ, ਅੱਜ ਜਿਹੜੀ ਟਰੈਕਟਰ ਰੈਲੀ ਉੱਥੇ ਨਿਕਲਣੀ ਹੈ ਜੀ, ਅੱਜ ਇਹਨਾਂ ਨੂੰ ਅਸੀਂ ਇੱਕ ਟ੍ਰੇਲਰ ਦਿਖਾਉਣ ਜਾ ਰਹੇ ਹਾਂ ਛੱਬੀ ਜਨਵਰੀ ਤੇ। ਫਿਰ ਅਸੀਂ ਸਾਡੇ ਕਿਸਾਨ ਆਗੂਆਂ ਦੇ ਕਹਿਣ ਤੇ ਸਾਰਾ ਟਰੈਕਟਰ ਦਿੱਲੀ ਦੇ ਅੰਦਰ ਫਿਰ ਜਾਊਗਾ। ਅੱਜ ਇਹ ਟ੍ਰੇਲਰ ਸਾਨੂੰ ਇਹਨਾਂ ਨੂੰ ਦਿਖ ਜੂਗਾ, ਇਹਨਾਂ ਦੇ ਜੜ੍ਹਾਂ ਹਿੱਲ ਜਾਣੀਆਂ ਕਿ ਉੱਥੇ ਜੋ ਬਹੁਤ ਤਕੜਾ ਟਰੈਕਟਰ ਰੈਲੀ ਸਿੰਘੂ ਤੋਂ ਟਿੱਕਰੀ ਬਾਰਡਰ, ਗਾਜੀਪੁਰ, ਸਾਰੇ ਹਾਈਵੇ ਤੇ ਉੱਥੇ ਪੂਰਾ ਅੱਜ ਟਰੈਕਟਰ ਘੁੰਮਣਾ ਆ ਕਿਸਾਨਾਂ ਦਾ।
ਇਹ ਸਨ ਆਪਣੇ ਕਿਸਾਨ ਆਗੂ ਜਿਹਨਾਂ ਦਾ ਕਹਿਣਾ ਕਿ ਉੱਥੇ ਹੌਸਲੇ ਕਿਸਾਨਾਂ ਦੇ ਅੱਗੇ ਨਾਲੋਂ ਜ਼ਿਆਦਾ ਬੁਲੰਦ ਹੋਏ ਆ, ਹੌਸਲਾ ਘੱਟ ਨਹੀਂ ਰਿਹਾ, ਹੌਸਲੇ ਉਹਨਾਂ ਦੇ ਵੱਧ ਰਹੇ ਆ। ਬਾਕੀ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਸਪੋਰਟ ਆ ਜਾਂ ਮੋਰਲ ਸਪੋਰਟ ਆ ਜਾਂ ਹੋਰ ਖਾਣ ਪੀਣ ਵਾਲਾ ਸਮਾਨ, ਇਹ ਪੂਰਾ ਇੱਥੋਂ ਬੈਕਅਪ ਦੇਣ ਨੂੰ ਪੂਰਾ ਤਿਆਰ ਆ, ਪੂਰੇ ਜਾ ਰਹੇ ਆ। ਕੈਮਰਾਮੈਨ ਦੇ ਨਾਲ ਸੁਖਵਿੰਦਰ ਸੈਣੀ, ਚੜ੍ਹਦੀ ਕਲਾ ਟਾਈਮ ਟੀਵੀ, ਜ਼ੀਰਕਪੁਰ।
ਬੀਜੇਪੀ ਸਰਕਾਰ ਮੁਰਦਾਬਾਦ, ਖੱਟਰ ਸਰਕਾਰ।